ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਸਾਰੇ ਮੇਰੇ ਦੋਸਤਾਂ ਨੂੰ, ਇੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਅੱਜ ਮੈਂ ਜਿਹੜੀ ਤੁਹਾਡੇ ਨਾਲ ਸਾਂਝ ਪਾਉਣ ਲੱਗਾ, ਇਹ ਆ ਸਾਡੇ ਪੰਜਾਬੀਆਂ ਦਾ ਇੱਕ ਬੜਾ ਸੋਹਣਾ ਚੀਜ਼ ਆ ਕਿ ਅਸੀਂ ਆਪਦੀ ਛੋਟੀ ਭੈਣ ਆ, ਉਹਦੇ ਘਰ ਆਏ ਸੀ। ਅੱਜ ਉਹਨਾਂ ਨੇ ਇੱਕ ਛੋਟਾ ਜਿਹਾ ਮਕਾਨ ਸ਼ੁਰੂ ਕੀਤਾ। ਮਕਾਨ ਕੀ, ਘਰ ਆ ਜਿਹਨੂੰ ਆਪਾਂ ਕਹਿੰਦੇ ਆਂ, ਬੜਾ ਚਾਵਾਂ ਨਾਲ, ਆਪਣੀ ਖੁਸ਼ੀਆਂ ਨਾਲ ਬਣਾਉਂਦੇ ਆ, ਆਪਣੀਆਂ ਰੀਝਾਂ ਨਾਲ। ਸਾਨੂੰ ਸੱਦਿਆ ਸੀ ਔਰ ਅਸੀਂ ਆਏ ਸੀ। ਤੇ ਜਿਸ ਤਰ੍ਹਾਂ ਕਿ ਸਾਡੇ ਮਾਝੇ ਦਾ ਰਿਵਾਜ ਆ, ਪ੍ਰਾਹੁਣਾਚਾਰੀ। ਆਹ ਵੇਖੋ, ਸਾਡੇ ਲਈ ਵਿਚਾਰੀ ਨੇ, ਬਾਰਿਸ਼ ਹੋ ਰਹੀ ਬਾਹਰ, ਤੇ ਚਾਅ ਹੁੰਦਾ ਭੈਣਾਂ ਨੂੰ ਪੇਕਿਆਂ ਦਾ। ਪਰ ਆਹ ਵੇਖੋ, ਸਾਡੇ ਵਾਸਤੇ ਗਰਮ ਗਰਮ ਪਕੌੜੇ ਬਣਾਏ ਆ ਔਰ ਅਸੀਂ ਮਜ਼ੇ ਨਾਲ ਖਾ ਰਹੇ। ਤੇ ਆਹ ਵਾ ਮੇਰਾ ਛੋਟਾ ਭਤੀਜਾ। ਜਦੋਂ ਮੈਨੂੰ ਕੋਈ ਨਾ ਸਮਝ ਆਵੇ, ਫਿਰ ਮੈਂ ਇਹਨੂੰ ਪੁੱਛਦਾ। ਪਰ ਇਹਨਾਂ ਨੂੰ ਡਿਸਟਰਬ ਕਰਨਾ ਔਖਾ ਹੀ ਲੱਗਦਾ, ਕਿਉਂਕਿ ਸਾਰੀ ਦਿਹਾੜੀ ਇਹ ਆ ਤੇ ਮੋਬਾਈਲ ਆ। ਵੇਖੋ, ਮੋਬਾਈਲਾਂ 'ਚ ਵੜੇ ਰਹਿੰਦੇ ਆ ਇਹ। ਤੇ ਇਹ ਆ ਸਾਡਾ ਪਰਿਵਾਰ। ਅਜੇ ਦੂਸਰੇ ਜੀ ਪਿੱਛੇ ਆ ਰਹੇ, ਮੁੱਛਾਂ ਨੂੰ ਵੱਟ ਦਿੰਦੇ ਤੇ ਰੌਣਕ ਲੱਗੂਗੀ। ਉਹਦੀ ਇੱਕ ਨਿੱਕੀ ਜਿਹੀ ਸਾਂਝ ਤੁਹਾਡੇ ਨਾਲ ਹੋਰ ਬਣਾ ਕੇ ਪਾਵਾਂਗੇ। ਤੇ ਬਾਰਿਸ਼ ਹੋਣ ਕਰਕੇ ਥੋੜ੍ਹਾ ਜਿਹਾ ਲੈਂਟਰ ਤੇ ਨੂੰ ਡਿਲੇ ਹੋ ਗਿਆ। ਔਰ ਇਹ ਛੋਟਾ ਜਿਹਾ ਕਲਿੱਪ ਆ ਜਿਹਦੀ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ। ਔਰ ਜਿੱਥੇ ਜਿੱਥੇ ਮੈਨੂੰ ਵੇਖਦੇ ਜੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਔਰ ਇਹਦੇ ਬਾਅਦ ਇੱਕ ਸਾਂਝ ਮੈਂ ਇਸੇ ਨਾਲ ਮੁਤੱਲਕ ਹੋਰ ਪਾਊਂਗਾ। ਔਰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।